ਵੇਚ ਕੇ ਹਕੂਮਤਾਂ ਚੱਲ ਰਹੀਆਂ। ਮੇਰੇ ਲਈ ਇੱਕ ਹੈਰਾਨੀ ਦੀ ਗੱਲ ਹੈ, ਉਹ ਇਸ ਕਰਕੇ ਕਿ ਮੈਂ ਆਜ਼ਾਦੀ ਘੁਲਾਟੀਆ ਸਮਝਿਆ ਜਾਂਦਾ, ਪਰ ਮੈਂ ਹੈ ਨਹੀਂ। ਮੇਰੀ ਮਾਂ ਨੇ 1932 ਚ ਮੈਨੂੰ ਜਨਮ ਦਿੱਤਾ। ਉਹ ਚਰਖਾ ਕੱਤਦੇ ਸੀ। ਹਲੇ ਉਦੋਂ ਆਜ਼ਾਦੀ ਬੜੀ ਦੂਰ ਸੀ। ਮੈਂ 6 ਮਹੀਨੇ ਜਾਂ ਸਾਲ ਦਾ ਸੀ ਤੇ ਮਹਾਤਮਾ ਗਾਂਧੀ ਨੇ ਕਾਲ ਦਿੱਤੀ ਕਿ ਔਰਤਾਂ ਜਾ ਕੇ ਸ਼ਰਾਬ ਦੇ ਠੇਕਿਆਂ ਤੇ ਧਰਨਾ ਦੇਣ, ਔਰ ਅਗਰ ਮੈਨੂੰ ਇੱਕ ਦਿਨ ਮਿਲੇਗਾ ਆਜ਼ਾਦੀ ਦੇ ਬਾਅਦ, ਮੈਂ ਸ਼ਰਾਬਬੰਦੀ ਕਰਾਂਗਾ। ਮੇਰੀ ਮਾਂ ਤਿਆਰ ਹੋ ਗਈ। ਮੇਰੀਆਂ 8 ਭੈਣਾਂ, ਅਸੀਂ 2 ਭਰਾ। ਮੇਰੀ ਦਾਦੀ ਕਹਿਣ ਲੱਗੀ, ਕਿੱਥੇ ਚੱਲੀ ਹੈ? ਮੇਰੀ ਮਾਂ ਨੂੰ, ਇਹ ਮੁੰਡਾ ਮੰਗ ਮੰਗ ਕੇ ਲਿਆ। ਉਹ ਕਹਿਣ ਲੱਗੇ, ਮੈਂ ਤੇ ਮਹਾਤਮਾ ਗਾਂਧੀ ਦੀ ਕਾਲ ਤੇ ਜਾ ਰਹੀ ਹਾਂ ਧਰਨਾ ਦੇਣ, ਤੇ ਮੇਰੀਆਂ ਸਹੇਲੀਆਂ ਵੀ ਜਾ ਰਹੀਆਂ। ਔਰ ਜਾ ਕੇ ਉਹਨਾਂ ਨੇ ਬੜਾ ਰੋਕਿਆ ਮੇਰੀ ਦਾਦੀ ਨੇ। ਮੇਰੀ ਦਾਦੀ ਨੇ ਰਸਤਾ ਰੋਕਿਆ। ਉਹ ਕਹਿਣ ਲੱਗੀ, ਮੈਂ ਤੇ ਅੱਜ ਉੱਥੇ ਜਾਣਾ ਹੀ ਜਾਣਾ। ਔਰ ਉਹ ਉੱਥੇ ਗਏ, ਧਰਨਾ ਦਿੱਤਾ ਆਪਣੀਆਂ ਸਹੇਲੀਆਂ ਦੇ ਨਾਲ, ਔਰ 1 ਸਾਲ ਦੀ ਗ੍ਰਿਫਤਾਰੀ ਹੋ ਗਈ। ਮੈਂ 5-6 ਮਹੀਨੇ ਦਾ ਗਿਆ ਸੀ ਤੇ 1.5 ਸਾਲ ਦਾ ਹੋ ਕੇ ਨਿਕਲਿਆ। ਮੈਨੂੰ ਤਾਂਬਰ ਪੱਤਰ ਵੀ ਦਿੱਤਾ। ਮੈਨੂੰ ਤਾਂ ਹੋਸ਼ ਹੀ ਨਹੀਂ ਸੀ। ਲੇਕਿਨ ਇਹ ਉਹ ਵੇਲੇ ਦੀਆਂ ਗੱਲਾਂ ਹਨ ਜਿਸਲੇ ਹਿੰਦੁਸਤਾਨ ਦੀਆਂ ਔਰਤਾਂ ਕਿਸ ਤਰ੍ਹਾਂ ਸੋਚਦੀਆਂ ਸੀ ਮੁਲਕ ਦੀ ਆਜ਼ਾਦੀ ਵਾਸਤੇ। ਮੈਨੂੰ ਕੈਦ ਹੋਈ, ਮੇਰੀ ਮਾਂ ਨੂੰ ਕੈਦ ਹੋਈ, ਮੇਰੇ ਬ੍ਰਦਰ ਨੂੰ ਕੈਦ ਹੋਈ, ਲਾਲਾ ਜੀ ਨੂੰ ਤਾਂ ਕੈਦ ਹੁੰਦੀ ਰਹੀ, ਕਈ ਦਫਾ ਕੈਦ ਹੋਏ। ਉਹ ਲਾਅ ਪੜ੍ਹਦੇ ਸੀ।
ਲਾਅ ਕਾਲਜ ਵਿੱਚ ਕੋਈ ਅਫਸਰ ਆ ਗਿਆ, ਉਹ ਕਿਹਾ ਜੀ ਝੰਡੇ ਦੀ, ਯੂਨੀਅਨ ਜੈਕ ਨੂੰ ਸਲਾਮੀ ਦੇਣੀ। ਉਹ ਕਹਿਣ ਲੱਗੇ, ਮੈਂ ਨਹੀਂ ਸਲਾਮੀ ਦੇਣੀ। ਉਹ ਕਹਿੰਦੇ, ਦੇਣੀ ਪਏਗੀ। ਉਹ ਲਾਹੌਰ ਤੋਂ ਲਾਇਲਪੁਰ ਪੈਦਲ ਆਏ। ਤੁਹਾਡੇ 'ਚ ਜ਼ਿਆਦਾ ਲੋਕ ਪਰਿਵਾਰ ਦੇ ਹਨ, ਲੇਕਿਨ ਆਜ਼ਾਦੀ ਘੁਲਾਟੀਏ ਥੋੜ੍ਹੇ ਨੇ। ਮੈਂ ਉਹਨਾਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਕਿਸ ਤਰ੍ਹਾਂ ਕੁਰਬਾਨੀਆਂ ਹੋਈਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਮੈਂ ਥਾਪਰ ਸਾਹਿਬ ਦਾ, ਉਹਨਾਂ ਦੀ ਮਿਸਿਸ ਦਾ, ਇਹ ਵਜ਼ੀਰ ਰਹੇ, ਇਹਨਾਂ ਦੇ ਪਿਤਾ ਜੀ ਨੇ ਕੁਰਬਾਨੀ ਦਿੱਤੀ, ਕੈਦਾਂ ਕੱਟੀਆਂ। ਮੈਂ ਸ਼ੁਕਰੀਆ ਅਦਾ ਕਰਨ ਆਇਆ ਕਿ ਇੱਕ ਬੜਾ ਅੱਛਾ ਕੰਮ ਕੀਤਾ ਹੈ, ਇੰਨੇ ਲੋਕਾਂ ਨੂੰ ਮਿਲਾਇਆ, ਇਕੱਠਾ ਕੀਤਾ ਹੈ, ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਉਹਨਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਧੰਨਵਾਦ, ਜੈ ਹਿੰਦ।
ਅੱਜ ਅਸੀਂ ਆਪਣੇ ਪਾਪਾ ਜੀ ਦੀ 50ਵੀਂ ਬਰਸੀ ਮਨਾ ਰਹੇ ਹਾਂ। ਗੋਲਡਨ ਬਰਸੀ ਨੂੰ ਅਸੀਂ ਕੀਤਾ ਔਰ ਇਸ ਨੂੰ ਅਸੀਂ ਮਨਾ ਰਹੇ ਹਾਂ। ਜਿੰਨੇ ਵੀ ਆਜ਼ਾਦੀ ਘੁਲਾਟੀਆਂ ਦੀਆਂ ਫੈਮਲੀਜ਼ ਹੈਗੀਆਂ, ਅਸੀਂ ਪੰਜਾਬ 'ਚੋਂ ਤੇ ਬਾਹਰੋਂ ਵੀ, ਹਿੰਦੁਸਤਾਨ ਦੇ ਵਿੱਚ ਵੀ ਜਿਨ੍ਹਾਂ ਜਿਨ੍ਹਾਂ ਦੇ ਸਾਡੇ ਕੋਲ ਐਡਰੈਸ ਸੀਗੇ, ਅਸੀਂ ਉਹਨਾਂ ਨੂੰ ਬੁਲਾ ਕੇ ਅੱਜ ਇਹ ਕੀਤਾ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਉਹਨਾਂ ਦੀਆਂ ਫੈਮਲੀਜ਼ ਹੈ, ਉਹ ਵੀ ਆਪਣੇ ਪਿਤਾ ਦੀ ਤਰ੍ਹਾਂ, ਆਪਣੇ ਗ੍ਰੈਂਡਫਾਦਰ ਦੀ ਤਰ੍ਹਾਂ ਅੱਗੇ ਆਉਣ, ਤਾਂ ਕਿ ਦੇਸ਼ ਦੀ ਜਿਹੜੀ ਹੈਗੀ ਆ ਹਾਲਤ ਹੈ, ਉਸ ਨੂੰ ਸੁਧਾਰਨ ਦਾ ਉਹਦੇ ਵਿੱਚ ਉਹ ਸ਼ਾਮਿਲ ਹੋਣ। ਮੈਂ ਅੱਜ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਕ ਅੱਜ ਦਾ ਜੋਸ਼ ਦੇਖ ਕੇ ਉਹਨਾਂ ਦੇ ਜਿਹੜੇ ਕਹਿ ਲਓ ਆਜ਼ਾਦੀ ਘੁਲਾਟੀਆਂ ਦੀਆਂ ਫੈਮਲੀਜ਼ ਦੇ ਵਿੱਚ ਮਨ ਨੂੰ ਬਹੁਤ ਅੱਛਾ ਲੱਗਿਆ। ਜਿਹੜੇ ਅਧੂਰੇ ਸੁਪਨੇ ਉਹ ਛੱਡ ਗਏ ਸੀਗੇ, ਅੱਜ ਅਸੀਂ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਲਾਮਬੰਦ ਕਰਕੇ ਤੇ ਜਿਹੜੇ ਸੁਪਨੇ ਸਾਡੇ ਵੱਡਿਆਂ ਨੇ ਦੇਖੇ ਸੀ, ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ। ਔਰ ਅੱਜ ਮੈਨੂੰ ਬੜਾ ਅੱਛਾ ਲੱਗਿਆ, ਸਭ ਦਾ ਸਹਿਯੋਗ ਮਿਲ ਕੇ ਬੜੀ ਦੂਰੋਂ ਦੂਰੋਂ ਤੱਕ ਸਾਡੇ ਆਜ਼ਾਦੀ ਘੁਲਾਟੀਏ, ਉਹਨਾਂ ਦੇ ਵਾਰਿਸ ਆਏ ਹੈ ਔਰ ਅਸੀਂ ਅੱਜ ਇਹ ਦਿਨ ਮਨਾਇਆ ਪੂਰਾ।
ਮੈਮ, ਪੰਜਾਬ ਕੇਸਰੀ ਦੇ ਮੈਨੇਜਿੰਗ ਡਾਇਰੈਕਟਰ ਵੀ ਆਏ ਸੀਗੇ, ਉਹਨਾਂ ਬਾਰੇ ਕੀ ਕਹੋਗੇ? ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋਇਆ?
ਉਹਨਾਂ ਦੇ ਆਉਣ ਦੇ ਨਾਲ, ਵਿਜੇ ਚੋਪੜਾ ਜੀ ਦੇ ਨਾਲ ਆਉਣ ਦੇ ਨਾਲ ਜਿਹੜਾ ਸਾਡਾ ਪੰਜਾਬ ਸਾਡਾ ਇਸ ਫੰਕਸ਼ਨ ਹੈ, ਉਹਦੀ ਹੋਰ ਵੀ ਜ਼ਿਆਦਾ ਮਹੱਤਤਾ ਹੋ ਗਈ ਹੈ, ਕਿਉਂਕਿ ਉਹ ਆਪ ਹੀ ਖੁਦ ਹੀ ਫਰੀਡਮ ਫਾਈਟਰ ਫੈਮਿਲੀ ਨੂੰ ਬਿਲੋਂਗ ਕਰਦੇ ਆ। ਉਹ ਜਾਣਦੇ ਆ ਕਿ ਕਿੰਨਾ ਦਰਦ ਹੁੰਦਾ ਹੈ ਉਹਨਾਂ ਦੇ ਦਿਲਾਂ ਦੇ ਵਿੱਚ ਜਦੋਂ ਕਿ ਕੋਈ ਆਪਣਾ ਜਿਹੜਾ ਹੈ ਉਹ ਮਾਰਿਆ ਜਾਂਦਾ ਜਾਂ ਉਹਦਾ ਖਾਤਮਾ ਹੁੰਦਾ ਹੈ। ਅੱਜ ਸਾਡਾ ਦੇਸ਼ ਜਿਸ ਕਗਾਰ 'ਤੇ ਖੜ੍ਹਾ ਹੈ, ਜਿੱਥੇ ਖੜ੍ਹਾ ਹੈ, ਉੱਥੇ ਜ਼ਰੂਰਤ ਹੈ ਵਿਜੇ ਚੋਪੜਾ ਜੀ ਜੈਸੇ ਇੱਕ ਜਿਹੜੇ ਦਿਸ਼ਾ ਨਿਰਦੇਸ਼ਕ ਸਾਨੂੰ ਦੇ ਸਕਣ। ਜ਼ਰੂਰਤ ਹੈ ਉਹਨਾਂ ਦੇ ਖਿਆਲਾਂ ਦੀ ਕਿ ਲੋਕਾਂ ਦੇ ਵਿੱਚ ਜਾਣ ਅਤੇ ਤਾਂ ਕਿ ਪਤਾ ਲੱਗੇ ਕਿ ਵੀ ਅਸੀਂ ਫੇਰ ਖੜ੍ਹੇ ਹਾਂ ਉਹਨਾਂ ਤਾਕਤਾਂ ਦੇ ਅਗੇਂਸਟ ਜਿਹੜੇ ਸਾਡੀ ਦੇਸ਼ ਦੀ ਅਖੰਡਤਾ ਨੂੰ ਖਤਮ ਕਰਨਾ ਚਾਹੁੰਦੀ ਹੈ। ਉਹਨਾਂ ਦੇ ਆਉਣ ਦੇ ਨਾਲ ਤਾਂ ਮੈਂ ਸੋਚਦੀ ਹਾਂ ਬਹੁਤ ਸਾਨੂੰ ਸਾਰਿਆਂ ਨੂੰ ਇੱਕ ਬਲ ਮਿਲਿਆ, ਇੱਕ ਸ਼ਕਤੀ ਮਿਲੀ, ਇੱਕ ਤਾਕਤ ਮਿਲੀ ਹੈ। ਉਹਨਾਂ ਨੇ ਜੋ ਸਾਨੂੰ ਸੰਦੇਸ਼ ਦਿੱਤਾ, ਅਸੀਂ ਉਸ 'ਤੇ ਪੂਰਾ ਉਤਰਾਂਗੇ।
ਮੈਮ, ਇਸ ਮੌਕੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਓ ਹਿੰਮਤ ਕਰੀਏ ਆਪਾਂ। ਅੱਜ ਜੋ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਨਸ਼ਾ, ਬੇਰੁਜ਼ਗਾਰੀ ਔਰ ਇੱਕ ਗੱਲ ਕਹੀਏ ਕਿ ਆਪਾਂ ਜਿਹੜੀ ਇਹ ਵਧੀ ਜਾ ਰਹੀ ਹੈ ਨਾ ਜੀ ਕਿ ਧਰਮ ਪ੍ਰਤੀ ਜਿਹੜੀ ਇੱਕ ਦੂਜੇ ਦੇ ਧਰਮ ਦੇ ਪ੍ਰਤੀ ਆਦਰ ਨਾ ਕਰਨਾ, ਉਹ ਮੈਂ ਚਾਹੁੰਦੀ ਹਾਂ ਨੌਜਵਾਨਾਂ ਨੂੰ ਕਿ ਸਾਡਾ ਧਰਮ ਸਿਰਫ ਇੱਕ ਹੋਣਾ ਚਾਹੀਦਾ, ਇਨਸਾਨੀਅਤ ਦਾ ਧਰਮ ਹੋਣਾ ਚਾਹੀਦਾ ਔਰ ਸਾਨੂੰ ਆਪਣੇ ਆਪ ਇੰਨੀ ਹਿੰਮਤ ਕਰਨੀ ਚਾਹੀਦੀ ਹੈ ਕਿ ਜਿਹੜੇ ਸਾਡੇ ਵੱਡਿਆਂ ਦੇ ਸੁਪਨੇ ਹੈ ਉਹ ਪੂਰੇ ਕਰ ਸਕਣ, ਜਿਹੜੇ ਉਹ ਅਧੂਰੇ ਛੱਡ ਗਏ ਸੀਗੇ। ਔਰ ਮੈਂ ਇੱਕ ਗੱਲ ਹੋਰ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਹਿੰਮਤ ਕਰਨ, ਨਥਿੰਗ is impossible, ਸਾਰੀ ਚੀਜ਼ ਪੋਸੀਬਲ ਹੈ। ਔਰ ਮੈਂ ਇਹੀ ਉਹਨਾਂ ਨੂੰ ਇੱਕ ਅੱਜ ਕਿਹਾ ਵੀ ਇਹੀ ਹੈ ਕਿ ਆਓ ਆਪਾਂ ਮਿਲ ਕੇ ਆਪਾਂ ਆਪਣੇ ਵੱਡਿਆਂ ਦੇ ਸੁਪਨਿਆਂ ਨੂੰ ਪੂਰਾ ਕਰੀਏ ਔਰ ਦੇਸ਼ ਨੂੰ ਆਜ਼ਾਦ ਕਰੀਏ, ਹੋਰ ਆਜ਼ਾਦ ਕਰੀਏ, ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਈਏ। ਆਜ਼ਾਦ ਕਰਨ ਦਾ ਮਤਲਬ ਮੇਰਾ ਇਹ ਹੈ, ਜੋ ਅੱਜ ਹੁਣ ਪਹਿਲਗਾਮ 'ਚ ਹੋ ਰਿਹਾ, ਜੋ ਅਸੀਂ ਧਰਮ ਦੇ ਨਾਂ 'ਤੇ ਸਿਆਸਤ ਕਰਦੇ ਹਾਂ, ਉਸ ਨੂੰ ਆਪਾਂ ਨਾ ਕਰੀਏ। ਮਿਲ ਕੇ ਆਪਾਂ ਇਕੱਠੇ ਹੋ ਕੇ ਇੱਕ ਇਨਸਾਨੀਅਤ ਦਾ ਸੰਦੇਸ਼ ਲੈ ਕੇ ਅਸੀਂ ਸਮਾਜ ਵਿੱਚ ਜਾਈਏ ਤਾਂ ਕਿ ਸਾਡਾ ਸਮਾਜ ਤਰੱਕੀ ਕਰ ਸਕੇ।
ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ। ਉਹ ਇਸ ਕਰਕੇ ਕਿ ਮੈਂ ਆਪਣੇ ਪਿਤਾ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਦਾ ਹੋਇਆ ਉਹਨਾਂ ਦੀ 50ਵੀਂ ਬਰਸੀ ਨੂੰ ਮਨਾਉਣ ਦਾ ਮੌਕਾ ਮਿਲਿਆ ਔਰ ਉਸ ਤੋਂ ਵੀ ਜ਼ਿਆਦਾ ਅੱਜ ਵਿਜੇ ਚੋਪੜਾ ਜੀ ਨੇ ਆ ਕੇ ਜੋ ਆਸ਼ੀਰਵਾਦ ਦਿੱਤਾ ਹੈ, ਉਹ ਮੇਰੇ ਲਈ ਬਹੁਤ ਵੱਡੀ ਗੱਲ ਹੈ। ਜਦੋਂ ਡਾਕਟਰ ਸ਼ਾਮ ਲਾਲ ਥਾਪਰ ਨੇ ਆਜ਼ਾਦੀ ਦੀ ਲੜਾਈ 'ਚ ਪੈਰ ਰੱਖਿਆ ਸੀ, ਉਹ ਸਕੂਲ 'ਚ ਸੀਗੇ। ਸਕੂਲ ਤੋਂ ਬਾਅਦ ਉਹਨਾਂ ਨੇ ਗਾਂਧੀ ਜੀ ਦੇ ਮਗਰ ਲੱਗ ਕੇ ਉਹਨਾਂ ਦੇ ਪੂਰਨਿਆਂ 'ਤੇ ਚੱਲਦੇ ਹੋਏ ਸਾਰਾ ਕੰਮ ਕੀਤਾ ਔਰ ਅਕੇਲਾ ਦੇਸ਼ ਨੂੰ ਆਜ਼ਾਦ ਕਰਵਾਉਣ 'ਚ ਨਹੀਂ, ਉਸ ਤੋਂ ਬਾਅਦ 'ਚ ਸਮਾਜ 'ਚ ਬਦਲਾਅ ਲਿਆਉਣ ਲਈ ਗਾਂਧੀਅਨ ਸਕੂਲ ਆਫ ਥਾਟਸ ਦੇ ਉੱਤੇ ਚੱਲਦੇ ਨਫ਼ਰਤ ਔਰ ਬੇਈਮਾਨੀ ਦੇ ਜਿਹੜੀਆਂ ਦੁਕਾਨਾਂ ਬੰਦ ਕਰਨ ਵਾਸਤੇ ਉਹਨਾਂ ਦੇ ਖਿਲਾਫ ਸਾਰਾ ਕੰਮ ਕੀਤਾ। ਉਹਨਾਂ ਨੇ ਖਾਦੀ ਨੂੰ, ਗ੍ਰਾਮ ਉਦਯੋਗ ਨੂੰ, ਹਰੀਜਨ ਸੇਵਕ ਸੰਘ ਨੂੰ ਜਿਹੜਾ ਸੀ, ਉਹ ਸਾਰੇ ਕੰਮ ਕੀਤੇ ਤਾਂ ਕਿ ਸਮਾਜ 'ਚ ਬਦਲਾਅ ਆਵੇ। ਆਜ਼ਾਦੀ ਇਕੱਲੀ ਲੈਣੀ, ਅੰਗਰੇਜ਼ੀ ਗੁਲਾਮੀ ਤੋਂ ਦੂਰ ਲਿਆਉਣਾ ਇਕੱਲਾ ਉਹ ਹੈ ਨਹੀਂ ਸੀਗਾ।
ਜਿਹੜਾ ਟਾਰਗੇਟ ਸੀਗਾ ਉਹ ਵਿਕਸਿਤ ਸਮਾਜ, ਅੱਛਾ ਸਮਾਜ, ਜਿੱਥੇ ਨਫ਼ਰਤ ਹੈ, ਇੱਕ ਦੂਸਰੇ ਵਾਸਤੇ ਵੈਰ ਭਾਵ ਹੈ, ਤੇ ਉਹ ਅੱਛਾ ਸਮਾਜ ਕਿਸ ਤਰ੍ਹਾਂ? ਉੱਥੇ ਪੈਸੇ ਜ਼ਰੂਰ ਹੋ ਸਕਦੇ ਤੇ ਚੈਨ ਨਹੀਂ ਹੋ ਸਕਦੀ। ਅਸੀਂ ਅੱਜ ਇਸ ਗੱਲ 'ਤੇ ਖੁਸ਼ ਹੈ ਵੀ ਜਿਹੜੇ ਪਰਿਵਾਰਾਂ ਨੇ, ਜਿਹੜੇ ਲੋਕਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕੰਮ ਕੀਤਾ, ਚਾਹੇ IMA ਦੇ ਸੀ, ਜਾਂ ਸਾਹਿਬ ਭਗਤ ਸਿੰਘ ਸੀ, ਰਾਜਗੁਰੂ, ਸੁਖਦੇਵ, ਉਹਨਾਂ ਤੇ ਉਹਨੇ ਡਾਕਟਰ ਸਾਹਿਬ ਕਹਿੰਦੇ ਹੁੰਦੇ ਸੀ, ਗਾਂਧੀ ਜੀ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਟੀਚਾ ਇੱਕੋ ਹੀ ਹੈ। ਕਹਿੰਦੇ ਸਾਡਾ ਮਕਸਦ ਸਿਰਫ ਇਹ ਹੈ ਵੀ ਗਾਂਧੀ ਜੀ ਦਾ ਮਕਸਦ ਇਹ ਹੈ ਕਿ ਇਸ ਤੋਂ ਬਾਅਦ ਵੀ ਸਮਾਜ ਕਿਹੋ ਜਿਹਾ ਰੱਖਣਾ ਹੈ। ਜਦੋਂ ਕੋਈ ਨੌਜਵਾਨ ਜਿਹੜੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਾਂ ਨੇਤਾ ਜੀ, ਇਹਨਾਂ ਦੇ ਆਜ਼ਾਦੀ ਵਾਸਤੇ ਪਹਿਲਾਂ ਟੀਚਾ ਸੀ, ਉਹ ਸਮਾਜ ਕਿਸ ਤਰ੍ਹਾਂ। ਭਗਤ ਸਿੰਘ ਜੀ ਨੇ ਵੀ ਬਾਅਦ 'ਚ ਸਮਾਜ ਜਦੋਂ ਕਿਹਾ ਨਾ ਗਾਂਧੀ ਜੀ ਨੇ, ਤੇ ਉਹਨਾਂ ਨੇ ਵੀ ਸੋਸ਼ਲਿਜ਼ਮ ਦੇ ਵਾਸਤੇ ਪੜ੍ਹਿਆ, ਸੋਸ਼ਲਿਜ਼ਮ ਲਈ ਕੰਮ ਕਰਨਾ ਸ਼ੁਰੂ ਕੀਤਾ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਵੰਸ਼ਜ, ਕਾਂਗਰਸ ਵਾਲਿਆਂ ਦੇ ਵੰਸ਼ਜ, ਕੋਈ ਭੇਦਭਾਵ ਨਹੀਂ, ਚਾਹੇ INA ਦੇ ਵੰਸ਼ਜ ਨੇ, ਉਹਨਾਂ ਨੇ ਸਭ ਨੇ ਇੱਕ ਨਵਾਂ ਭਾਰਤ ਸਿਰਜਣ ਲਈ ਕੰਮ ਕੀਤਾ, ਬਲੀਦਾਨ ਦਿੱਤਾ। ਅਸੀਂ ਅੱਜ ਉਹਨਾਂ ਨੂੰ ਨਮਨ ਕਰਦੇ ਹੋਏ, ਉਹਨਾਂ ਨੂੰ ਆਨਰ ਕਰਦੇ ਹਾਂ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ।
ਇਹ ਪੂਰੇ ਪੰਜਾਬ ਭਰ ਚੋਂ ਆਏ ਸੀ? ਕਿੰਨੇ ਮਤਲਬ ਚ ਆਏ?
ਕਿੰਨੀ ਪੰਜਾਬ ਤੋਂ ਇਲਾਵਾ ਯੂਪੀ ਚੋਂ, ਬਿਹਾਰ ਚੋਂ, ਇੰਦੌਰ ਤੋਂ, 10-12 ਜਗ੍ਹਾ ਤੋਂ ਆਏ ਜਿਹੜੇ ਜਿਹੜੇ
ਇੱਕ ਕਰੀਬ ਕਰੀਬ ਟੋਟਲ ਸੀ ਜੀ, ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕੀਤਾ ਹੈ।
ਅੱਛਾ, ਜਿਹੜੇ ਸੀਗੇ ਉਹਨਾਂ ਨੂੰ ਇਹ ਸਿਰਫ ਉਹਨਾਂ ਦੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਬਟੁਕੇਸ਼ਵਰ ਦੱਤ ਦੀ ਬੇਟੀ ਦਾ ਫੋਨ ਆਇਆ ਕਿ ਡਾਕਟਰ ਮੇਰੇ ਤੋਂ ਚੱਲਿਆ ਨਹੀਂ ਜਾ ਰਿਹਾ, ਸਫ਼ਰ ਨਹੀਂ ਕਰ। ਜਿਹੜਾ ਅਸ਼ਫਾਕੁੱਲਾ ਖਾਂ, ਉਹਦੀ ਫੈਮਿਲੀ ਦੇ ਸਾਰੇ ਆਏ ਆ। ਜਿਨ੍ਹਾਂ ਨੇ ਬੰਬਾਂ ਨਾਲ ਹੀ ਖੇਡਦੇ ਰਹੇ ਹੈ, ਉਹ ਵੀ ਸਾਰੇ ਪਰਿਵਾਰ ਆਏ ਆ। ਸਾਨੂੰ ਉਹਨਾਂ 'ਤੇ ਬੜਾ ਫਖਰ ਹੈ, ਉਹਨਾਂ ਨੇ ਆਪਣੇ ਜਾਨਾਂ ਕੁਰਬਾਨ ਕੀਤੀਆਂ।